ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ, ਕਾਇਮ ਆ ਜੀ? ਅੱਜ ਪਹੁੰਚੇ ਸੀਗੇ ਜੀ ਪਿੰਡ ਕੋਠਾ ਗੁਰੂ ਹੈ, ਤਾਂ ਬਠਿੰਡਾ ਜ਼ਿਲ੍ਹਾ ਪੈ ਜਾਂਦਾ, ਭਗਤੇ ਦੇ ਬਿਲਕੁਲ ਨਜ਼ਦੀਕ ਹੈ। ਤਾਂ ਨਾਲੇ ਤੁਹਾਨੂੰ ਅਸੀਂ ਬੰਦਾ ਵੀ ਦਿਖਾਵਾਂਗੇ। ਪਹਿਲਾਂ ਤੁਸੀਂ ਵੀਡੀਓ 'ਚ ਪਹਿਲਾਂ ਵੀ ਬੰਦਾ ਦੇਖਿਆ ਹੋਊਗਾ ਕਿਤੇ, ਫਿਰ ਤੁਸੀਂ ਸਿਆਣ ਕੇ ਸਾਨੂੰ ਦੱਸਿਓ ਵੀ ਕਿੱਥੇ ਦੇਖਿਆ ਜੀ। ਤਾਂ ਬਾਕੀ ਜਿਵੇਂ ਆਪਾਂ ਗੱਲ ਕਰਦੇ ਸੀ ਬਾਈ ਜੀ, ਇਹ ਸਾਰਾ ਜਿਹੜਾ ਪਰਿਵਾਰ ਹੈ ਜੀ, ਇਹ ਜੌਬ ਕਰਦਾ। ਜੌਬ ਦੇ ਨਾਲ ਨਾਲ ਇੱਕ ਸ਼ੌਂਕ ਪਾਲਿਆ ਵਾ ਜੀ ਮੱਝਾਂ ਦਾ। ਜਿਹੜਾ ਸ਼ੌਂਕ ਆ, ਕਹਿੰਦੇ ਹੁੰਦੇ ਸ਼ੌਂਕ ਜ਼ਰੂਰੀ ਹੈ। ਜੇ ਸ਼ੌਂਕ ਹੈ ਨਹੀਂ ਤਾਂ ਬੰਦੇ ਨੂੰ ਕਹਿੰਦੇ ਹੁੰਦੇ ਜਿਹੜਾ ਜ਼ਿੰਦਗੀ ਜਿਉਣ ਦਾ ਗਾਹਾਂ ਨਜ਼ਾਰਾ ਨਹੀਂ ਆਉਂਦਾ। ਤਾਂ ਇਸੇ ਬੇਸ 'ਤੇ ਆਪਾਂ ਗੱਲਬਾਤ ਥੋੜ੍ਹਾ ਜਿਹਾ ਤੁਹਾਨੂੰ ਇੱਕ ਵਾਰੀ ਸਾਰੇ ਪਾਸੇ ਮਰਵਾ ਦੇਣਾ ਗੇੜਾ। ਠੀਕ ਹੈ ਜੀ, ਇਹ ਸਾਰਾ ਜਿਹੜੀ ਰਿਹਾਇਸ਼ ਵਾਲਾ ਪਾਸਾ ਤੁਹਾਨੂੰ ਦਿਖਾ ਦਿੰਦੇ। ਤਾਂ ਤਿੰਨ ਬ੍ਰਦਰ ਹੈ ਜੀ, ਇਹ ਤਿੰਨੇ ਹੀ ਸਰਕਾਰੀ ਜੌਬ ਤੇ ਆ। ਕਰਨੀ ਬਾਈ, ਕੀ ਹਾਲ ਆ?
ਵਧੀਆ ਬਾਈ ਜੀ, ਠੀਕ ਹੋ?
ਵਧੀਆ ਜੀ ਵਧੀਆ। ਕਰਨੀ, ਤੂੰ ਤਾਂ ਪੁਲਿਸ ਦੇ ਵਿੱਚ ਆ ਬਾਈ, ਹਨਾ?
ਹਾਂਜੀ ਬਾਈ ਜੀ।
ਤਾਂ ਆਪਣਾ ਵੱਡਾ ਬਾਈ ਮਾਸਟਰ ਹੈ?
ਇੱਕ ਪੁਲਿਸ ਇੱਕ ਮਾਸਟਰ।
ਅੱਛਾ ਜੀ, ਯਾਨੀ ਕਿ ਦੋ ਤੁਸੀਂ ਭਰਾ ਪੁਲਿਸ ਦੇ ਵਿੱਚ ਹੈ ਤੇ ਇੱਕ ਆਪਣਾ ਮਾਸਟਰ ਹੈ।
ਠੀਕ ਹੈ ਜੀ।
ਤਾਂ ਇੱਧਰੋਂ ਤਾਂ ਮ, ਤੁਹਾਡੇ ਵਾਈਫ ਵੀ ਮਤਲਬ ਡਿਊਟੀ ਤੇ ਹੈ ਨਾ?
ਹਾਂਜੀ ਹਾਂਜੀ, ਉਹ ਵੀ ਮੁਲਾਜ਼ਮ ਪੁਲਿਸ।
ਉਹ ਕੀ ਆ? ਉਹ ਵੀ ਮੁਲਾਜ਼ਮ ਆ ਪੁਲਿਸ ਦੇ ਵਿੱਚ ਹੀ ਆ ਤੁਹਾਡੇ ਨਾਲ। ਠੀਕ ਹੈ ਜੀ। ਤਾਂ ਦੇਖੋ ਅ, ਕਰਨ, ਜਦੋਂ ਨਾਲ ਆਪਾਂ ਤੁਸੀਂ ਕਹਿੰਦੇ ਜਦੋਂ ਤੁਸੀਂ ਮੁਲਾਜ਼ਮ ਤੁਸੀਂ ਭਰਤੀ ਵੀ ਹੋਏ ਵੇ ਆ, ਜਿਹੜਾ ਇਹ ਸ਼ੌਂਕ ਸੀ ਪਹਿਲਾਂ ਤੋਂ ਸੀਗਾ ਕਿ ਤੁਸੀਂ ਨਾਲ ਆਪਦਾ ਸ਼ੌਂਕ ਬਾਅਦ ਚ ਪਾਲਿਆ?
ਨਾ ਨਾ ਜੀ, ਪਹਿਲਾਂ ਤੋਂ ਹੀ ਸ਼ੌਂਕ ਤਾਂ ਬਹੁਤ ਪੁਰਾਣਾ।
ਇਹ ਸ਼ੌਂਕ ਪੁਰਾਣਾ ਦਾਦਿਆਂ ਤੋਂ ਚੱਲਿਆ ਆਉਂਦਾ।
ਬਿਲਕੁਲ।
ਤਾਂ ਤੁਸੀਂ ਇਹਨੂੰ ਬੜਾਵਾ ਕਦੋਂ ਦਿੱਤਾ ਵੀ ਯਾਰ ਕੋਈ ਨਾ ਜੌਬ ਦੇ ਨਾਲ ਨਾਲ ਵੀ ਥੋੜ੍ਹਾ ਜਿਹਾ ਆਪਾਂ ਵੀ ਮੱਝਾਂ ਚੰਗੀਆਂ ਰੱਖੀਆਂ?
ਪਹਿਲਾਂ ਤੋਂ ਐ ਸ਼ੌਂਕ ਦਾ, ਪਰ ਹੁਣ ਜਦੋਂ ਥੋੜ੍ਹਾ ਜਿਹਾ ਤੁਹਾਡਾ ਚੱਲਿਆ ਚੈਨਲ ਜਾਂ ਆਪ ਨੂੰ ਜ਼ਿਆਦਾ ਫਰਕ ਪਤਾ ਲੱਗਿਆ ਪਸ਼ੂਆਂ ਬਾਰੇ, ਜਦੋਂ ਦਾ ਤੁਹਾਡੇ ਚੈਨਲ ਥਰੂ ਜਾਂ ਹੋਰ ਮੇਲੇ ਹੋਣ ਲੱਗੇ, ਉਸ ਤੋਂ ਬਾਅਦ ਥੋੜ੍ਹਾ ਜਿਹਾ ਕੀਤਾ। ਮੱਝਾਂ ਪਹਿਲਾਂ ਵੀ ਸੀਗੀਆਂ, ਪਹਿਲਾਂ ਨਾਰਮਲ ਮੱਝਾਂ ਹੀ ਦਸ ਦਸ ਕਿੱਲੋ ਦੁੱਧ ਵਾਲੀਆਂ, ਮੰਨ ਲਓ ਬਾਰਾਂ ਬਸ।
ਹਾਂ ਹਾਂ। ਅੱਛਾ, ਆਮ ਨਾਰਮਲ ਜਿਵੇਂ ਘਰਾਂ 'ਚ ਹੁੰਦੀਆਂ ਉਵੇਂ ਮੱਝਾਂ ਸੀ ਪਹਿਲਾਂ ਆਪਣੇ ਕੋਲ।
ਬਿਲ ਬਿਲਕੁਲ ਜੀ। ਹੁਣ ਬ- ਹੁਣ ਫਿਰ ਮੰਨ ਲਓ ਤੁਹਾਥੋਂ ਮੱਝ ਲਿਆਂਦੀ ਇੱਕ, ਉਹਦਾ ਸਾਢੇ ਉੱਨੀ ਕਿੱਲੋ ਦੁੱਧ ਆ ਹੁਣ।
ਤਾਂ ਅੱਛਾ, ਹੁਣ ਕੰਡਾ ਲਵਾਈ ਜਾਂਦੀ ਆ ਉਹ।
ਬਿਲਕੁਲ ਬਸ।
ਤੇ ਤੇ ਇੱਕ ਦੂਜੀ ਹੋਰ ਮੱਝ ਸੀ, ਉਹ ਵੀ ਵਧੀਆ ਦੁੱਧ ਦਿੰਦੀ ਹੈ।
ਉਹ ਵੀ ਉਸ ਅਠਾਰਾਂ ਕਿੱਲੋ ਤੇ ਆ ਜੀ।
ਉਹ ਅਠਾਰਾਂ ਕਿੱਲੋ ਤੋਂ ਹੈ।
ਇੱਕ ਉਹਨਾਂ ਸੂਈ ਹੈ ਨੌ ਦਿਨਾਂ ਦੀ, ਇਹਦੇ ਥੱਲੇ ਚੌਦਾਂ ਕਿੱਲੋ ਆ।
ਅੱਛਾ, ਜਿਹੜੀ ਨੌ ਕੁ ਦਿਨਾਂ ਦੀ ਸੂਈ ਹੈ ਚੌਦਾਂ ਕਿੱਲੋ। ਤੇ ਇੱਕ ਕਰਨੀ ਆਪਾਂ ਗੱਲਾਂ 'ਚ ਉਦੋਂ ਤੂੰ ਤੜਕੇ ਮੈਨੂੰ ਕਰੀ ਜਾਂਦਾ ਸੀ, ਕਹਿੰਦਾ ਯਾਰ ਫਲਾਨੀ ਮੱਝ ਕੱਢ ਦਈਏ, ਤਾਂ ਇੱਕ ਅੱਧੀ ਕਹਿੰਦਾ ਹੋਰ ਜ਼ਿਆਦਾ ਨਜਾਇਜ਼ ਦੁੱਧ ਵਾਲੀ ਲੈਣੀ ਸੀ।
ਚੌਦਾਂ ਕਿੱਲੋ
ਤਾਂ
ਦੁੱਧ ਹਾਂ, ਉਧਰੋਂ ਹੀ ਇਰਾਦਾ ਜਿਵੇਂ ਤੁਸੀਂ ਕਹਿੰਦੇ ਤੇਈ ਚੌਵੀ ਕਿੱਲੋ ਵਾਲੀ ਵਧੀਆ ਮੈਂ ਉਹ ਲੈ ਲਾਂਗੇ, ਦੇਖ ਲਾਂਗੇ ਜੇ ਵਧੀਆ।
ਆਹੋ, ਵੀ ਉਹ ਮੱਝ ਲੈ ਲੈਂਦੇ ਵੀ ਉਹ ਕੱਢ ਕੇ। ਤਾਂ ਇਹਨਾਂ ਚੋਂ ਇਹਨਾਂ ਚੋਂ ਕਿਹੜੀ ਮੱਝ ਖੜੀ ਆ ਉਹ?
ਇਹ ਤੋਤੇ ਨੂੰ ਉਹਦੇ ਦੱਸ ਦੇ ਕਿਹੜੀ ਬਾਈ, ਤੋਤਾ ਕਹਿੰਦਾ ਇਹ ਨਹੀਂ ਰੱਖਣੀ, ਆਪਾਂ ਲਿਆਉਣੀ ਹੈ।
ਤੋਤੇ ਦੱਸ ਫਿਰ ਬਾਈ। ਆਹ ਦੇਖੋ ਲੈ, ਤੋ ਤੋਤਾ ਸਿੰਘ ਤੋਤਾ, ਹੁਣ ਤੈਨੂੰ ਪਤਾ ਤੋਤਾ ਪਹਿਲਾਂ ਉੱਥੇ ਵੀ ਰਹਿ ਕੇ ਆਇਆ, ਹੁਣ ਉਦੋਂ ਵੀ ਕਰਨ ਬਾਈ ਨੇ ਤੋਰਿਆ ਸੀ, ਫਿਰ ਇੱਧਰ ਕਰਨ ਨੇ ਪਸ਼ੂ ਵਧਾ ਲਏ ਤੇ ਫਿਰ ਤੋਤੇ ਨੂੰ ਫਿਰ ਇੱਥੇ ਤੋਤਾ ਆ ਗਿਆ, ਕਿਉਂਕਿ ਤੋਤੇ ਦਾ ਪਿੰਡ ਵੀ ਇਹੀ ਹੈ ਕੋਠੇ ਗੁਰੂ। ਤਾਂ ਤੈਨੂੰ ਪਤਾ ਹੈ ਬੰਦਾ ਝੋਟਾ ਹੀ ਆ, ਤੁਹਾਨੂੰ ਪਤਾ ਤੂੰ ਦੇਖੀ ਆ ਲੱਠਾ ਹੀ ਆ। ਤੇ ਤੋਤੇ ਦਿਖਾ ਫਿਰ ਅੱਜ ਤੇਰਾ ਫਾਰਮ। ਕਰਨੀ ਬਾਈ ਕਹਿੰਦਾ ਤੂੰ ਹੀ ਦਿਖਾਉਣਾ ਫਾਰਮ, ਕਹਿੰਦਾ ਯਾਰ ਕਰਨਾ ਹੀ ਇਹਨੇ ਆ ਸਾਰਾ ਪਸ਼ੂਆਂ ਦਾ।
ਤੋਤੇ ਦੇ ਹੱਥ ਹੀ ਹੈ ਸਾਰਾ।
ਹਾਂ, ਕੋਈ ਰੱਖਣੀ ਆ, ਕੋਈ ਬ- ਕੱਢਣੀ ਆ ਫਾਰਮ ਤੋਂ, ਕੋਈ ਨਵੀਂ ਲਿਆਉਣੀ ਆ। ਆਹ ਮੱਝ ਆ ਉਹ। ਓਕੇ, ਤੇ ਹੁਣ ਹੁਣ ਇਹ ਦੁੱਧ ਕਿੰਨਾ ਤਿਆਰ ਕਰੀ ਖੜੀ ਕਰਨੀ?
ਚੌਦਾਂ ਕਿੱਲੋ ਆ ਦੋਨਾਂ ਟਾਈਮ ਬਾਈ, ਇਹ ਬੰਦਾ ਦਸ ਦਿਨ ਚੋਲੇ,
ਦੋਨੇ ਟਾਈਮਾਂ ਦਾ ਚੌਦਾਂ ਕਿਲੋ ਤਿਆਰ ਆ, ਭਾਵੇਂ ਦੀ ਬੰਦਾ ਦਸ ਦਿਨ ਚੋਲੇ।
ਪਰ ਉਹ ਬਾਅਦ ਚ ਦਸ ਦਿਨ ਨੂੰ ਹੋਰ ਸਤਾਰਾਂ ਅਠਾਰਾਂ ਤੇ ਆ ਜੂ ਆਰਾਮ ਨਾਲ।
ਓਕੇ, ਤੇ ਬਾਈ ਇਹ ਸੂਈ ਵੀ ਨੂੰ ਕਿੰਨੇ ਦਿਨ ਹੋ ਗਏ?
ਅੱਜ ਨੌ ਦਿਨ ਹੋ ਗਏ ਬਈ।
ਅੱਜ ਇਹਨੂੰ ਸਹੀ ਨੌਂ ਦਿਨ ਹੋ ਗਏ। ਤੇ ਮਗਰ ਕੀ ਆ ਇਹਦੇ?
ਇਹਦੇ ਦਰੋਨਾ ਦਾ ਕੱਟਾ ਬਈ।
ਦਰੋਨਾ ਦਾ ਕੱਟਾ ਆਇਆ ਮਗਰ, ਠੀਕ ਹੈ ਜੀ। ਤਾਂ ਉਦੋਂ ਬਾਅਦ ਨਾਲ ਇਹ ਜਰਸੀ ਫੀਮੇਲ।
ਹਾਂਜੀ, ਇਹਦੀ ਮਦਰ ਲਿਆਂਦੀ ਆ ਹਿਮਾਚਲ ਚੋਂ ਲਿਆਈ ਸੀ ਇਹਦੀ ਮਾਂ।
ਅੱਛਾ, ਇਹਦੀ ਮਾਂ ਹਿਮਾਚਲ ਦੇ ਵਿੱਚੋਂ ਲਿਆਂਦੀ ਸੀ।
ਹਾਂਜੀ, ਪਿਓਰ ਹੈ ਜੀ ਬਿਲਕੁਲ।
ਇਹ ਹਿਮਾਚਲ ਵਾਲੀ ਦੀ ਬੱਚੀ ਹੈ, ਬਹੁਤ ਜ਼ਿਆਦਾ ਸੋਹਣੀ ਹੈ ਯਾਰ, ਹਨਾ? ਬੜਾ ਸੋਹਣਾ ਮੂੰਹ ਹੈ। ਤੇ ਬਾਕੀ ਬਾਈ ਮੱਝ ਵੀ ਬਹੁਤ ਚੰਗੀ ਆ। ਤੇ ਇਹ ਸੂਆ ਕਹਿਮਾ ਹੋਊ ਕਰਨੇ ਬਾਈ?
ਸੂਆ ਨਹੀਂ ਪਤਾ ਜੀ।
ਅੱਛਾ, ਇਹਦੇ ਆਪਾਂ ਨੂੰ ਸੂਏ ਦਾ ਨਹੀਂ ਪਤਾ ਵੀ ਕਹਿਮਾ ਹੋਊ, ਯਾਨੀ ਕਿ ਅੰਦਾਜ਼ੇ ਨਾਲ ਚੌਥਾ ਪੰਜਵਾਂ ਵੀ ਕਹਿ ਸਕਦੇ ਹਾਂ।
ਉਹ ਚੌਥਾ ਕਹਿ ਰਹੇ ਕਹਿੰਦੇ ਓਰੀਜਨਲ ਚੌਥਾ ਸੂਆ।
ਚਲੋ ਆਪਾਂ ਪੰਜਵਾਂ ਕਹਿ ਲਓ, ਇੱਕ ਨਾਲ ਦਾ ਫਰਕ ਨਹੀਂ ਪੈਂਦਾ ਕਿਤੇ, ਪਸ਼ੂ ਗੇਤਾ ਬਸੇਤਾ ਸੌਰ ਜਾਂਦਾ। ਤੇ ਥਣ ਤੁਹਾਨੂੰ ਸਾਰੇ ਪ੍ਰੋਪਰ ਕਰਨ ਬਾਈ?
ਬਹੁਤ ਵਧੀਆ ਜੀ, ਬਹੁਤ ਪੋਲੀ ਮੈਂ।
ਆਹੋ, ਜਦੋਂ ਆਪਾਂ ਹੀ ਕਹਤਾ ਵੀ ਚੋ ਕੇ ਦੇਖ ਲਓ, ਹਨਾ?
ਬਿਲਕੁਲ।
ਤੇ ਆਹ ਮੱਝ ਆ ਗਈ ਉੱਥੋਂ ਆਪਣੇ ਵਾਲੇ ਫਾਰਮ ਤੋਂ ਆਈ ਜਿਹੜੀ,
ਹਾਂ ਲਿਆਏ ਸੀ ਬਈ।
ਤਾਂ ਇਹਨੇ ਵੀ ਕਰਮ ਵਾਲੀ ਹਜੇ ਵੀ ਕਰਨੇ ਸਾਢੇ ਉੱਨੀ ਤੇ ਖੜ ਗਈ, ਨਵੀਂ ਆਈ ਹੈ।
ਸਾਢੇ ਉੱਨੀ ਕਿਲੋ ਬਈ।
ਥੋੜਾ ਜਿਹਾ ਗਾਹਲੇ ਸਾਲ ਨੂੰ ਨਾ ਜਦੋਂ ਪਸ਼ੂ ਦਾ ਜੀਜੂ ਲੱਗ ਜਾਂਦਾ ਤਾਂ ਉਦੋਂ ਪਸ਼ੂ ਗਾਹਾਂ ਨੂੰ ਉਮੀਦ ਗਾਹਾਂ ਨੂੰ, ਕਿਉਂਕਿ ਮੇਰੇ ਕੋਲੇ ਲੱਸੀ ਰਹਿ ਗਈ, ਤੈਨੂੰ ਵੀ ਪਤਾ।
ਇੱਕ ਤੋਤਾ ਹੀ ਸਾਂਭਦਾ ਹੁਣ ਇਹੀ, ਇਹਦੇ ਹੱਥ ਹੀ ਆ ਸਾਰਾ ਫੀਡ ਫੂਡ ਜੀ।
ਗਾਹਾਂ ਨੂੰ ਆਪਾਂ ਤੋਤੇ ਨੂੰ ਕਹਿ ਦੇਣਾ ਵੀ ਇਹਨੂੰ ਤਿੰਨ ਮਹੀਨੇ ਪਹਿਲਾਂ ਤਾਂ ਦੁੱਧ ਸੁਕਾਉਣਾ ਹੈ। ਜਿਹਦੇ ਸਾਢੇ ਛੇ ਮਹੀਨਿਆਂ ਦੀ ਗੱਭਣ ਹੋ ਗਈ, ਉਹਦੇ ਦੀ ਫੀਡ ਬੰਦ ਕਰਕੇ ਤਾਂ ਇਹਨੂੰ ਇੱਥੇ ਪਹਿਲੇ ਡਰਾਈ ਕਰਕੇ ਤੇ ਤਿੰਨ ਮਹੀਨੇ ਪਹਿਲਾਂ ਹੀ ਪੰਪ ਕੱਢ ਦੇਣੇ ਇਹਦੇ ਸਾਹਮਣ ਵਾਲੇ। ਤੇ ਗਾਹਾਂ ਨੂੰ ਇਹਨੇ ਦੁੱਧ ਜਿੰਨਾ ਪਹਿਲਾਂ ਚੋਇਆ ਸੀ ਇਹਦਾ ਚੌਵੀ ਕਿਲੋ ਦੁੱਧ, ਤੇਈ ਤੋਂ ਚੌਵੀ ਕਿਲੋ ਉਹਨੇ ਹੀ ਹੁਣ ਜੋਖਾਂਗੇ ਜੋਖਾਂਗੇ ਵੀ ਅਗਲੇ ਸਾਲ ਮੇਲੇ ਤੇ। ਤੇ ਇਹਨੂੰ ਗੱਭਣ ਕਰਾਈ ਤਾਂ ਨਹੀਂ ਹਜੇ ਆਪਾਂ?
ਕੱਲ੍ਹ ਕਰਵਾ
ਕੱਲ ਕਰਾਤੀ, ਟਾਈਮ ਤੇ ਹੋ ਗਈ ਵਧੀਆ, ਕਰਮ ਵਾਲੀ ਰੋਹ ਵੀ ਲਾਜ਼ਮੀ। ਤੇ ਜੇ ਕੁਦਰਤੀ ਆ ਹੀਟ ਨੂੰ ਗੱਲਬਾਤ ਹੋ ਗਈ ਤੇ ਫਿਰ ਆਪਾਂ ਡਾਇਰੈਕਟ ਹੀ ਕ੍ਰਾਸ ਕਰਵਾਵਾਂਗੇ ਕਰਨੀ, ਫਿਰ ਆਪਾਂ ਟਾਈਮ ਨਹੀਂ ਇਹਦਾ ਲੰਘਣ ਦਿੰਦੇ। ਆਉਣ ਵਾਲੇ ਸਮੇਂ ਦੇ ਵਿੱਚ ਫਿਰ ਆਪਾਂ ਇਹਨੂੰ ਮੇਲੇ ਤੋਂ ਪਹਿਲਾਂ ਸਵਾਲਾਂਗੇ ਜਾਣੀ ਕਿ।
ਠੀਕ ਹੈ ਜੀ।
ਤਾਂ ਇਹ ਵੀ ਬਾਈ ਜੀ ਸਾਢੇ ਉੱਨੀ ਕਿਲੋ ਦੁੱਧ ਹੀ ਜਾਂਦੇ ਆਰਡਰ ਤੁਸੀਂ ਦੇਖੋ। ਇਹ ਕਰਨੀ ਬਾਈ ਚਲੋ ਸਾਡੀ ਮਿੱਤਰਤਾ, ਤਾਂ ਉੱਥੋਂ ਬਾਈ ਲੈ ਆਇਆ ਸੀਗਾ, ਇਹਨੂੰ ਆਖਿਆ ਵੀ ਤੂੰ ਇਹ ਮੱਝ ਲੈ ਜਾ ਘਰੇ ਦੁੱਧ ਪੀਣ ਵਾਸਤੇ, ਕਿਉਂਕਿ ਆਪਣੇ ਕੋਲ ਉੱਥੇ ਥਾਂ ਜ਼ਿਆਦਾ ਹੋ ਗਿਆ ਸੀ ਇੱਥੇ। ਤੇ ਕਰਨੀ ਬਾਈ ਤੋਂ ਮੈਂ ਨੀਲੀ ਰਾਵੀ ਲੈ ਗਿਆ ਸੀ। ਤਾਂ ਕਰਨੀ ਇਹ ਬਾਈ ਮੱਝ ਆਪਣੀ ਇਹ ਅਠਾਰਾਂ ਕਿਲੋ ਦੀ ਹੈ।
ਇਹ ਅਠਾਰਾਂ ਕਿਲੋ ਜੀ।
ਤੇ ਇਹ ਹੁਣ ਦੁੱਧ ਕਿੰਨਾ ਦਿੰਦੀ ਹੈ ਹੁਣ?
ਹੁਣ ਅਠਾਰਾਂ ਕਿਲੋ ਆ।
ਅੱਛਾ, ਹੁਣ ਅਠਾਰਾਂ ਕਿਲੋ ਤਿਆਰ ਹੈ ਜਾਣੀ ਕਿ। ਇਹਦੇ ਮਗਰ ਕੀ ਆ?
ਇਹ ਮਤਲਬ ਕੱਟੀ ਹੈ ਜੀ।
ਕੱਟਾ ਹੀ ਹੈ, ਇਹਦੀ ਤਿੰਨਾਂ ਦੇ ਕੱਟਾ ਹੀ ਹੈ।
ਤਿੰਨਾਂ ਦੀ।
ਠੀਕ ਹੈ ਜੀ। ਤੇ ਇਹਦਾ ਵੀ ਜਾਣੀ ਕਿ ਰੈਡੀ ਹੈ। ਇਹ ਕਿੰਨਾ ਸੂਆ ਸੀ?
ਇਹ ਤੀਜਾ ਸੂਆ ਰੀਜਨਲ ਹੈ ਜੀ।
ਇਹ ਇਹ ਇੱਥੇ ਲੈਤੀ ਇਹ ਵੀ ਆਪਾਂ ਉਹ ਜਿਹੜੇ ਯਾਰ ਦੋਸਤ ਤੋਂ ਕਹਿੰਦਾ ਸੀ ਤੂੰ?
ਇਹ ਪਿੰਡੋਂ ਲਈ ਹੈ ਜੀ। ਦੋਸਤ ਆਪਣੇ ਤੋਂ।
ਓਕੇ ਓਕੇ, ਠੀਕ ਹੈ। ਤਾਂ ਉਦੋਂ ਬਾਅਦ ਜੇ ਆਪਾਂ ਗੱਲ ਕਰੀਏ ਤੇ ਬੂਰੀ ਕੱਟੀ ਪਿਓਰ ਕਰੈਕਟਰਾਂ ਦੇ ਵਿੱਚ ਊਂ ਬਾਈ ਇੱਕ ਚੀਜ਼ ਆਪਾਂ ਨਿਗਾਹ ਮਾਰੀਏ, ਚਲੋ ਉਹ ਗੱਲ ਵੱਖਰੀ ਹੈ, ਯਾਨੀ ਕਿ ਜਿਹੜੀ ਬੂਰੀ ਦੇ ਵਿੱਚ ਨੀਲੀ ਰਾਵੀ ਇਹਦੇ ਬਾਡੀ ਬੂਡੀ ਬੜੀ ਸੋਹਣੀ ਆ, ਹਨਾ? ਵੀ ਦਰਮਿਆਨੇ ਕੱਦ ਵਾਲੀ, ਪਿੱਠ ਜ਼ਿਆਦੇ ਚੌੜੀ, ਜਿਹਨੂੰ ਬੀ ਸ਼ੇਪ ਕਹਿ ਦੇਣਾ ਨੀਲੀ ਦੇ ਵਿੱਚ, ਤਾਂ ਉਵੇਂ ਜੇਕਰ ਬੰਦ। ਇਹ ਕਿੰਨੇ ਟਾਈਮ ਦੀ ਹੋ ਗਈ?
ਇਹ ਹੋ ਗਈ ਤਿੰਨ ਸਾਲ ਦੀ, ਢਾਈ ਸਾਲ ਦੀ।
ਢਾਈ ਸਾਲ ਦੀ ਹੋਈ। ਗੱਭਣ ਤਾਂ ਨਹੀਂ ਕਰਾਈ ਅਜੇ ਆਪਾਂ?
ਕਰਵਾ ਤੀ ਜੀ।
ਗੱਭਣ ਕਰਵਾਤੀ, ਚੈੱਕ
ਚੈੱਕ ਨਹੀਂ, ਮਹੀਨੇ ਦਾ ਮਹੀਨਾ ਸਵਾ ਮਹੀਨਾ ਹੋ ਗਿਆ।
ਓਕੇ, ਫਿਰ ਤਾਂ ਰਹਿ ਗਈ ਹੋਊ, ਕਈ ਵਾਰੀ ਕਰ ਦੇਣ। ਤੇ ਇਹ ਇਸੇ ਦੀ ਮਾਂ ਹੈਗੀ?
ਹਾਂ, ਇਹ ਮਾਂ ਇਹਦੀ।
ਓਕੇ, ਇਹ ਕਿਵੇਂ ਸੂਏ ਸੀ?
ਇਹ ਤੀਜੇ ਸੂਏ, ਚੈੱਕ ਪਾਸ ਆ।
ਇਹ ਤੀਜੇ ਸੂਏ ਨੂੰ ਜਾਣੀ ਕਿ ਚੈੱਕ ਪਾਸ ਹੋ ਗਈ ਤੇ ਨਾਲ ਇਹਦੀ ਧੀ ਦੇ ਟੀਕਾ ਭਰਾਤਾ।
ਹਾਂਜੀ। ਹਾਂਜੀ।
ਤਾਂ ਠੀਕ ਹੈ। ਨਹੀਂ ਉਮਰ ਦੇ ਹਿਸਾਬ ਨਾਲ ਅੱਡੂ ਉੱਡ ਚੰਗਾ ਕੱਢੂਗਾ ਨਾ ਕੱਟੀ।
ਹਾਂਜੀ।
ਇਹ ਹੈ ਕਿਹੜੇ ਦੀ ਆ ਪਤਾ ਕੋਈ?
ਇਹ ਨਹੀਂ ਪਤਾ। ਇਹ
ਅੱਛਾ, ਤੇ ਇਹਦੇ ਬੂਰੀ ਦੇ ਮਗਰ ਕੀ ਸੀਗਾ?
ਇਹ ਕੱਟੀ ਹੈ ਜੀ।
ਹੋਰ ਫਿਰ ਕਾਇਮ ਆ ਵੀ ਚੋਬਰੋ? ਇਹ ਵੀ ਲੈ ਪਹੁੰਚ ਗਏ ਜੀ ਭਾਈ, ਇਹ ਸਾਡੇ ਸਾਰੀ ਇੱਕ ਕਹਿਣ ਦਾ ਭਾਵ ਸਾਡੀ ਟੋਲੀ ਦੇ ਬੰਦੇ ਆ ਗਏ।
ਮੌਕੇ ਤੇ ਆ ਗਏ।
ਹਾਂ, ਇਹ ਇਹ ਕੱਟਾਗਾ?
ਕੱਟੀ ਹੈ ਜੀ।
ਕੱਟੀ ਕੱਟੀ ਇਹ ਵੀ ਉਸੇ ਦੀ ਇਹਦੀ ਭੈਣ ਹੈ।
ਹਾਂਜੀ, ਇਹਦੀ ਭੈਣ ਹੀ ਆ।
ਸੋਹਣੀ ਹੈ ਕੱਟੀ ਇਹ ਵੀ, ਹਨਾ? ਇਹ ਕਿੰਨੇ ਟਾਈਮ ਦੀ ਹੋ ਗਈ ਉਹ?
ਇਹ ਚਾਰ ਮਹੀਨੇ, ਸਾਢੇ ਤਿੰਨ ਮਹੀਨੇ ਦੀ।
ਸਾਢੇ ਤਿੰਨ ਮਹੀਨੇ ਦੀ। ਨਹੀਂ ਨਹੀਂ, ਸਮਾਈ ਬਹੁਤ ਆ ਬਾਈ। ਤੇ ਬਾਕੀ ਤੋਤੇ ਹੋਰ ਫਿਰ ਆਉਣ ਵਾਲਾ ਕੀ ਬਦਲਾਵ ਕਰ ਰਹੇ ਆ ਹੁਣ?
ਵਧੇਗਾ ਹੈ।
ਕਰਨੀ ਕਹਿੰਦਾ ਹੁੰਦਾ ਡੋਰ ਜਦੋਂ ਤੋਤੇ ਦੀ ਛੱਡਤੀ, ਕਹਿੰਦਾ ਹੁਣ ਤੋਤੇ ਨੇ ਆਪੇ ਜੇ ਕੋਈ ਲੱਗਦੀ ਹੈ ਇਹਨੂੰ ਕੱਢਣ ਵਾਲੀ, ਕਹਿੰਦਾ ਹੁਣ ਇਹੀ ਅੱਜ ਵੀ ਕਰੀ ਜਾਂਦਾ, ਕਹਿੰਦਾ ਉਹ ਦੁੱਧ ਘੱਟ ਹੈ, ਕਹਿੰਦਾ ਉਹ ਅਠਾਰਾਂ ਉੱਨੀ ਤੋਂ ਆਪਾਂ ਪੱਚੀ ਵਾਲੀ ਲਿਆਉਣੀ ਆ ਕਹਿੰਦਾ।
ਉਹ ਤਾਂ ਹੀ ਹਾਂ ਉਹੀ ਲਿਆਉਣੀ ਆ ਪੱਚੀ ਵਾਲੀ ਕਹਿੰਦਾ ਸੀ ਬਾਈ।
ਹਾਂ, ਹੁਣ ਤੁਸੀਂ ਮੱਝ ਤੁਹਾਨੂੰ ਦਿਖਾਈ ਵੀ ਆ, ਨਿਗਾਹ ਦੇ ਵਿੱਚ ਆ ਮੱਝ ਆ ਯਾਰ। ਇਹ ਵੀ ਦੇਖੋ ਜੀ ਇੱਕ ਕਰੇਜ ਹੁੰਦਾ ਦੇਖੋ। ਨਹੀਂ ਕਰਨੀ ਬਾਈ, ਤੁਹਾਨੂੰ ਜਿਵੇਂ ਅੱਗੇ ਵੀ ਦੱਸਿਆ ਸੀ, ਚਲੋ ਇਹ ਡਿਊਟੀ ਤੇ ਹੈ ਵੀ ਇੱਕ ਨਾਲ ਸੌਂਕ ਪੂਰੀ ਜਾਂਦੇ। ਸੌਂਕ ਪੂਰਨ ਦੇਖੋ ਦੁੱਧ ਹੈ, ਉਹਨੇ ਵੀ ਸਤਾਰਾਂ ਅਠਾਰਾਂ ਕਿਲੋ ਦੇਣਾ, ਚੌਦਾਂ ਕਿਲੋ ਦੁੱਧ ਤਿਆਰ ਆ, ਨੌ ਦਸ ਦਿਨਾਂ ਦੀ ਸੂਈ ਵੀ ਹੈ। ਪਰ ਫੇਰ ਵੀ ਤਮੰਨਾ ਕੀ ਹੈ ਵੀ ਐਤਕੀ ਜੇ ਆਹ ਸਾਢੇ ਉੱਨੀ ਦੇਈ ਜਾਂਦੀ ਜਿਹੜੀ ਮੇਰੇ ਕੋਲੋਂ ਆਈ ਆ, ਆਹ ਝੋਟੀ ਅਠਾਰਾਂ ਦੇਈ ਜਾਂਦੀ ਹੈ, ਕਿਉਂਕਿ ਵੀਹ ਲੀਟਰ ਵਾਲੀਆਂ ਤਾਂ ਮੰਨ ਲਓ ਹੈਗੀਆਂ। ਇਹ ਕਹਿੰਦਾ ਵੀ ਇੱਕ ਆਪਾਂ ਲੈਣੀ ਹੈ ਜਿਹੜੀ ਪੱਚੀ ਤੇ ਵੀਹ ਦੇ ਵਿਚਾਲੇ ਖੇਡਦੀ ਹੋਵੇ, ਬਾਈ ਤੇਈ ਚੌਵੀ। ਉਹ ਇੱਕ ਮੱਝ ਆ ਸਾਡੇ ਯਾਰ ਦੋਸਤ ਕੋਲੇ, ਵਧੀਆ ਸੋਹਣੀ ਮੱਝ ਹੈ, ਉਹ ਉਹਦੇ ਨਾਲ ਡੀਲ ਆਈ ਹੋਈ ਵੀ ਆ ਵੀ ਚੱਲ ਸਾਨੂੰ ਕੱਢ ਲਾਂਦੇ, ਉਹਦੇ ਮੱਝ ਲੈ ਜਾਂਗੇ। ਤਾਂ ਇਹ ਸੀਗਾ ਜੀ ਕਰਨੀ ਬਾਈ ਦਾ ਫਾਰਮ। ਤਾਂ ਤੁਹਾਨੂੰ ਵਧੀਆ ਲੱਗਿਆ ਦੇਖੋ ਵੱਧ ਤੋਂ ਵੱਧ ਕਮੈਂਟ ਕਰੋ, ਇਹਦੇ ਉੱਤੇ ਬਹਾਨੇ ਨਾ ਮਾਰਿਆ ਕਰੋ ਵੀ ਮੱਝਾਂ 'ਚੋਂ ਕੋਈ ਬਾਦਦਾ ਨਹੀਂ ਜੀ ਆਏ ਆ ਜਾਂ ਸਾਡਾ ਸਰਦਾ ਨਹੀਂ, ਘਰੇ ਕੰਮ ਵਾਲਾ ਨਹੀਂ। ਦੇਖੋ ਜਿਹੜੇ ਬੰਦਿਆਂ ਦੇ ਸੱਚੀ ਮੁੱਚੀ ਘਰੇ ਹੀ ਮੁਲਾਜ਼ਮ ਆ, ਸਾਰੇ ਬੰਦੇ ਹੀ ਜਾਂਦੇ ਆ, ਉਹ ਵੀ ਇੱਕ ਮਤਲਬ ਮੰਨ ਲਓ ਤੋਤਾ ਪੂਰਾ ਦੇਖ ਲਓ ਇੰਨੇ ਪਸ਼ੂਆਂ ਤੇ ਹੈ ਪੂਰਾ ਸਕੀਨੀ, ਉਹ ਵੀ ਕੰਮ ਕਰੀ ਬੈਠਾ ਤੇ ਫਿਰ ਵੀ ਪਸ਼ੂ ਆਪਦਾ ਸਾਰਾ ਖਰਚਾ ਮੋੜਦੇ ਹੀ ਮੋੜਦੇ ਆ ਬਾਈ, ਇਹ ਯਕੀਨਨ ਹੀ ਹੈ।
ਬਿਲਕੁਲ ਬਾਈ।
ਦੇਖੋ ਭਾਵੇਂ ਦੀ ਤਿੰਨ ਮੱਝਾਂ ਹੈ, ਕੁਦਰਤੀ ਕੱਟੇ ਆ ਗਏ, ਦੁੱਧ ਦੇਈ ਜਾਂਦੀਆਂ ਤਿੰਨੇ ਸੱਜਰ ਹੈ, ਠੀਕ ਹੈ, ਜਦੋਂ ਮਰਜ਼ੀ ਐਸਟੀਮੇਟ ਲਾ ਲਓ, ਅੱਧ ਤੋਂ ਵੱਧ ਦੇਣੀ ਦੇਣਾ। ਜਿਵੇਂ ਇੱਧਰ ਮੂਹਰੇ ਕੱਟੀ ਤਿਆਰ ਹੋ ਗਈ, ਇੱਕ ਅੱਧੀ ਝੋਟੀ ਵਿਕ ਗਈ, ਇੱਕ ਅੱਧੀ ਕਿਤੇ ਮੱਝ ਵਿਕ ਜਾਂਦੀ ਹੈ ਜੀ, ਇੱਕ ਅੱਧੀਆਂ ਕੱਟੀਆਂ ਆ ਜਾਂਦੀਆਂ, ਜਿਵੇਂ ਬੂਰੀ ਕੱਟੀ ਆ ਗਈ, ਠੀਕ ਹੈ, ਇਸ ਤਰ੍ਹਾਂ ਹੀ ਮਤਲਬ ਵੱਧਦਾ ਰਹਿੰਦਾ ਕੰਮ ਇਹ।
ਬਾਈ ਮੇਰੀ ਗੱਲ ਸੁਣੋ, ਕੱਲ੍ਹ ਖੋਆ ਕੱਢਿਆ ਪਹਿਲਾਂ, ਹੁਣ ਉਹ ਬਾਈ ਜੋ ਦੇਖ ਕੇ ਕੱਢੀ ਜਾਂਦਾ ਹੁਣ, ਕੱਲ੍ਹ ਨੂੰ ਫੇਰ ਕੱਢਣਾ।
ਹਾਂ ਹਾਂ, ਬਾਈ ਕੱਢੀ ਜਾਂਦਾ ਅੱਜ, ਕੱਲ੍ਹ ਨੂੰ ਫਿਰ ਕੱਢਣਾ।
ਮੁੱਲ ਦਾ ਦੁੱਧ ਨਾਲ ਨਹੀਂ ਕੱਢਿਆ ਜਾਂਦਾ ਬਾਈ ਇਹਨਾਂ
ਨਹੀਂ ਕੱਢਣਾ ਮੁੱਲ ਦੇ ਦੁੱਧ ਨਾਲ ਕਿੱਥੇ ਕੱਢ ਲਓਗੇ ਹੁਣ?
ਨਹੀਂ।
ਮਤਲਬ ਉਹੀ ਗੱਲ ਆ, ਸਾਰੇ ਪਰਿਵਾਰ ਦੇ ਵਿੱਚ ਵੱਡਾ ਪਰਿਵਾਰ ਹੈ।
ਦੁੱਧ, ਲੱਸੀ, ਦਹੀਂ, ਘਿਓ ਸਾਰਾ ਕੁਛ ਘਰ ਦਾ ਹੋਵੇ ਤਾਂ ਇਹੀ ਚੀਜ਼ਾਂ ਮੇਨ ਆ, ਖੁਰਾਕ ਆ ਜਿਹੜੀ ਆਪਣੀ ਜ਼ਿੰਦਗੀ ਦੀਆਂ।
ਬਿਲਕੁਲ ਜੀ।
ਜੇ ਇਹ ਚੀਜ਼ਾਂ ਹੁਣ ਬੰਦਾ ਛੇਤੀ ਡੋਲਦਾ ਨਹੀਂ।
ਕੱਲ੍ਹ ਅਮਰੀਕਾ ਦੇ ਵਿੱਚ ਬੰਦਾ ਗਾਂ ਪਾਲੀ ਬੈਠਾ ਜਰਸੀ, ਠੀਕ ਹੈ, ਉਹਨੂੰ ਪੁੱਛਿਆ ਬੰਦੇ ਨੂੰ, ਕਹਿੰਦਾ ਯਾਰ ਕੰਮ ਮਹਿੰਗਾ ਪੈਂਦਾ? ਉਹ ਕਹਿੰਦਾ ਮਹਿੰਗਾ ਪੈਂਦਾ ਵੀਰੇ, ਇਹੀ ਇੱਕ ਘੰਟਾ ਜੇ ਮੈਂ ਕੰਮ ਤੇ ਜਾਵਾਂ ਕਿੰਨੇ ਡਾਲਰ ਕਮਾ ਕੇ ਲਿਆਵਾਂ, ਪਰ ਅਸੀਂ ਗਾਂ ਹੀ ਪਾਲੀ ਆ ਵੀ ਸਾਡੇ ਜਵਾਕ ਰੀਜਨਲ ਦੁੱਧ ਪੀ ਲੈਣ।
ਬਿਲਕੁਲ। ਦੁੱਧ ਬਿਲਕੁਲ।
ਜਿਹੜਾ ਦੁੱਧ ਉਹ ਕਹਿੰਦੇ ਵੀ ਖਰਾਬ ਹੀ ਨਹੀਂ ਕਰਨੇ ਬਈ, ਉਹ ਕਹਿੰਦੇ ਵੀ ਦੁੱਧ ਹੈ, ਦੁੱਧ ਦੇਖੋ ਇੱਧਰ ਬੋਤਲਾਂ ਵਾਲਾ, ਅਸੀਂ ਬੋਤਲ 'ਚ ਪੈਕ ਕਰ ਲਈਏ, ਸਾਡਾ ਦੁੱਧ ਰੀਜਨਲ ਖਰਾਬ ਹੋ ਜਾਂਦਾ ਦੂਜੇ ਦਿਨ, ਦੋ ਦਿਨ ਨਹੀਂ ਖਰਾਬ ਹੁੰਦਾ, ਤੀਜੇ ਦਿਨ।
ਹਾਂਜੀ।
ਉਹ ਦੁੱਧ ਨੂੰ ਭਾਵੇਂ ਦੋ ਮਹੀਨੇ ਰੱਖ ਲਓ ਤਾਂ ਨਹੀਂ ਖਰਾਬ ਹੁੰਦਾ, ਕੁਛ ਕੈਮੀਕਲ ਤਾਂ ਲੱਗੇ ਹੀ ਅਕਸਰ ਜੇ ਮੁੱਲ ਦਾ ਦੁੱਧ ਪੀਂਦੇ ਆਪਾਂ।
ਹਾਂ। ਬਿਲਕੁਲ ਜੀ।
ਮੁੱਲ ਦੇ ਦੁੱਧ ਨੂੰ ਆਏ ਆ ਵਿੱਚ ਮੈਂ ਇੱਕ ਚੀਜ਼ ਹੋਰ ਹੈ, ਇੱਕ ਦੋ ਮੈਸਾਂ ਵਾਲੇ ਆ, ਉਹ ਕਹਿਣਗੇ ਕੁਛ ਬਚਦਾ ਨਹੀਂ। ਜੇ ਉਹਨਾਂ ਨੂੰ ਪੁੱਛਿਆ ਦੁੱਧ ਕਿੰਨਾ, ਬਾਰਾਂ ਕਿਲੋ। ਨਾ ਇਹਦਾ ਕਿੱਥੇ ਬਚਦਾ ਅੱਜ ਪਏ, ਜੇ ਬਾਰਾਂ ਕਿਲੋਆਂ ਦੇ ਛੇ ਕਿਲੋ ਦੁੱਧ ਰੱਖ ਕੇ ਘਰੇ ਤੇ ਛੇ ਕਿਲੋ ਜੇ ਪਾਉਣੇ ਆ ਨਾ, ਛੇ ਕਿਲੋ ਦੁੱਧ ਚਾਰ ਪੰਜ ਸੌ ਦਾ ਤਾਂ ਮੱਝ ਤਿੰਨ ਕਿਲੋ ਹੀ ਖਾਂਦੀ ਆ, ਤਿੰਨ ਸੌ ਦੀ ਖਾਂਦੀ ਆ ਬਾਈ।
ਹਾਂਜੀ। ਚਾਰ ਪੰਜ। ਹਾਂਜੀ ਹਾਂਜੀ।
ਤੇ ਜੇ ਬੰਦੇ ਨੂੰ ਦੇਖ ਲਓ ਸੱਤ ਮਹੀਨੇ ਮੱਝ ਖਾ ਕੇ ਦੋ ਮਹੀਨੇ ਖੜ ਕੇ ਖਾ ਲੂਗੀ, ਕੋਈ ਨੁਕਸਾਨ ਤਾਂ ਹੈ ਨਹੀਂ, ਹੈ ਤਾਂ ਬੰਦੇ ਦਾ ਫਾਇਦਾ।
ਬਿਲਕੁਲ। ਹਾਂਜੀ ਹਾਂਜੀ।
ਪਰ ਬੰਦਾ ਕਹਿੰਦਾ ਵੀ ਮੈਂ ਬਗਾਨੇ ਬੰਦੇ ਨੂੰ ਪੰਜ ਸੌ ਰੁਪਇਆ ਦੇ ਦੂੰ, ਆਪਦੀ ਮੱਝ ਨੂੰ ਨਹੀਂ ਖਵਾ ਸਕਦਾ, ਗੱਲ ਹੀ ਖਤਮ ਹੈ, ਉਹ ਮਹਿੰਗੀ ਪੈਂਦੀ ਹੈ ਕਹਿੰਦੇ।
ਹਾਂਜੀ। ਹਾਂਜੀ ਬਾਈ ਜੀ।
ਤਾਂ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ। ਤੇ ਬਾਕੀ ਰੂਹ ਖੁਸ਼ ਹੋ ਜਾਂਦੇ ਜੀ ਇੱਥੇ ਕਰਨ ਕੋਲੇ ਆ ਕੇ, ਕਿਉਂਕਿ ਥਾਂ ਥੂੰ ਬੜਾ ਸੋਹਣਾ ਬਣਿਆ ਵਾ, ਤੁਸੀਂ ਦੇਖ ਹੀ ਲਓ। ਤੇ ਮੁਲਾਜ਼ਮਾਂ ਦੇ ਟਾਈਪ ਵਾਲੀ ਥਾਂ ਬਣਾਇਆ ਵਾ ਇਹਨਾਂ ਦਾ ਵੀ, ਜਿਵੇਂ ਦੋ ਤਿੰਨ ਪਸ਼ੂਆਂ ਨੂੰ ਬਰਾਂਡੇ 'ਚ ਬਣਾਇਆ ਵਾ, ਵਿੱਚ ਹੀ ਤੂੜੀ ਵਾਲੀ ਸਵਾਤ ਹੈ। ਠੀਕ ਹੈ ਜੀ, ਤੂੜੀ ਵਾਲੀ ਸਵਾਤ ਵਿੱਚੋਂ ਤੂੜੀ ਕੱਢੀ ਦੀ ਹੈ, ਇੱਥੇ ਹੀ ਬਰਾਂਡਾ ਹੈ। ਤਾਂ ਇੱਧਰਲੇ ਪਾਸੇ ਪੱਕਾ ਥਾਂ, ਇੱਧਰਲਾ ਗੇਟ ਵੀ ਬੰਦ, ਇੱਧਰਲਾ ਵੀ ਬੰਦ। ਜੇ ਕੋਈ ਖੁੱਲ੍ਹ ਜੂ, ਬੰਦਾ ਘਰੇ ਹੈ ਨਹੀਂ, ਕੁਦਰਤ ਕਨੂੰ ਜਵਾਕ ਘਰੇ ਤਾਂ ਵੀ ਨਹੀਂ ਕੋਈ ਟੈਨਸ਼ਨ। ਠੀਕ ਆ, ਹਾਂ ਜੇ ਕੋਈ ਭਿੜਦੀ ਹੋਈ ਬੰਦਾ ਡੰਡੇ ਨਾਲ ਘੂਰ ਦੂ ਨਹੀਂ, ਐਂ ਤਾਂ ਹੈ ਨਹੀਂ ਵੀ ਗਾਹ ਪਾ ਦੇਣੀ ਹੈ ਬਾਹਰ ਆ ਕੇ। ਇਹ ਨਜ਼ਾਰੇਦਾਰ ਥਾਂ ਹੈ ਤਾਂ।